ਮੁਸ਼ਕਿਲਾਂ ਜੀ ਆ ਬੈਟਰੀ ਵਾਲੀ ਗੱਡੀ ਆ ਗਈ ਆ, ਸਾਨੂੰ ਸਵਾਰੀ ਸੂਰੀ ਘੱਟ ਮਿਲਦੀ ਆ। ਇੱਕ ਮੋਟਰਸਾਈਕਲ ਵਾਲੀਆਂ ਰੇਹੜੀਆਂ ਵਾ, ਉਹਨਾਂ ਨੂੰ ਸਵਾਰੀ ਮਿਲ ਜਾਂਦੀ ਆ। ਜੇ ਸਾਨੂੰ ਸਵਾਰੀ ਮਿਲਦੀ ਤਾਂ ਸਵਾਰੀ ਕਹਿੰਦੀ ਦਵਾ ਦਵ ਲੈ ਕੇ ਜਾਓ ਜੀ।
ਪਰ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਜਿਹੜੇ ਰਕਸ਼ੇ ਨੇ ਇਹ ਬੰਦ ਹੋ ਜਾਣਗੇ, ਤਾਂ ਲੋਕ ਜਿਹੜੇ ਫਿਰ ਇਸ ਦੇ ਉੱਪਰ ਬੈਠਣਗੇ, ਤਾਂ ਤੁਹਾਡੇ ਘਰ ਗੁਜ਼ਾਰਾ ਕਿਵੇਂ ਚੱਲੇਗਾ?
ਗਰੀਬ ਬੰਦਾ ਮਰਿਆ ਮਰਿਆ, ਭੁੱਖ ਨਾਲ ਵੀ ਮਰਿਆ ਤੇ ਗਰਮੀ ਨਾਲ ਵੀ ਮਰਿਆ, ਦੋ ਪਾਸੇ।
ਆਸ ਹੈ ਕੋਈ?
ਆਸ ਇੱਦਾਂ ਹੀ ਦੋ ਢਾਈ ਸੌ ਰੁਪਏ ਤੋਂ ਵੱਧ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ। ਵੱਧਦੀ ਹੋਈ ਗਰਮੀ ਤੇ ਗਰੀਬੀ, ਇਸ ਦੀ ਮਾਰ ਕਿਸ ਨੂੰ ਪਈ ਹੈ, ਆਓ ਜਾਣਦੇ ਹਾਂ। ਅਸੀਂ ਇਸ ਟਾਈਮ ਮੌਜੂਦ ਹਾਂ ਅੰਮ੍ਰਿਤਸਰ ਤੇ ਜਲੰਧਰ ਦੇ ਮੁੱਖ ਮਾਰਗ ਦੇ ਉੱਤੇ ਕਸਬਾ ਬਿਆਸ ਦੇ ਵਿੱਚ, ਜਿੱਥੇ ਕਿ ਲੋਕ ਵੱਧਦੀ ਗਰਮੀ ਹੋਈ ਤੋਂ ਪਰੇ- ਪਰੇਸ਼ਾਨ ਨੇ। ਤਾਂ ਸਾਡੇ ਵਿੱਚ ਮੌਜੂਦ ਉਹ ਲੋਕ ਨੇ ਜਿਨ੍ਹਾਂ ਦੀਆਂ ਸਮੱਸਿਆ ਗਰਮੀ ਦੇ ਕਾਰਨ ਹੋਰ ਵੀ ਵੱਡੀਆਂ ਹੋ ਗਈਆਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਾਰਨ ਹੈ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਕਿਵੇਂ ਵੱਧਦੀਆਂ ਜਾ ਰਹੀਆਂ?
ਮੁਸ਼ਕਿਲਾਂ ਜੀ ਆ ਬੈਟਰੀ ਵਾਲੀ ਗੱਡੀ ਆ ਗਈ ਆ, ਸਾਨੂੰ ਸਵਾਰੀ ਸੂਰੀ ਘੱਟ ਮਿਲਦੀ ਆ। ਇੱਕ ਮੋਟਰਸਾਈਕਲ ਵਾਲੀਆਂ ਰੇਹੜੀਆਂ ਵਾ, ਉਹਨਾਂ ਨੂੰ ਸਵਾਰੀ ਮਿਲ ਜਾਂਦੀ ਆ। ਜੇ ਸਾਨੂੰ ਸਵਾਰੀ ਮਿਲਦੀ ਤਾਂ ਸਵਾਰੀ ਕਹਿੰਦੀ ਦਵਾ ਦਵ ਲੈ ਕੇ ਜਾਓ ਜੀ। ਤੇ
ਰਕਸ਼ਾ ਚਾਲਕ ਨੇ ਜਿਹੜੇ ਉਹ ਇਸ ਚੀਜ਼ ਤੋਂ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਜਿਹੜੀਆਂ ਜਗਾੜੂ ਰੇਹੜੀਆਂ ਜਾਂ ਇਲੈਕਟ੍ਰੋਨਿਕ ਰੇਹੜੀਆਂ ਜਿਹੜੀਆਂ ਨੇ, ਉਹਨਾਂ ਦੇ ਕਾਰਨ ਰਕਸ਼ਾ ਵਾਲਿਆਂ ਦੇ ਜਿਹੜੇ ਕਾਰੋਬਾਰ ਜਿਹੜੇ ਠੱਪ ਕਰ ਦਿੱਤੇ ਨੇ।
ਠੱਪ ਹੋ ਗਏ ਬਾਊ ਜੀ, ਠੱਪ ਹੋ ਗਿਆ ਕਾਰੋਬਾਰ ਸਾਡਾ, ਬਹੁਤ ਠੱਪ ਹੋ ਗਿਆ। ਦੋ ਸੌ ਢਾਈ ਸੌ ਰੁਪਈਏ ਨਾਲ ਕੀ ਗੁਜ਼ਾਰਾ ਹੋਣ ਡਿਆ? ਬਹੁਤ ਜੇ ਜਾਈਦਾ ਵਾ, ਕੋਈ ਨਾ ਕੋਈ ਚੀਜ਼ ਖਤਮ ਹੋ ਜਾਂਦੀ ਆ, ਬੜੀ ਮੁਸ਼ਕਿਲ ਹੁੰਦੀ ਆ ਲਿਆਉਣ ਵਾਸਤੇ ਵੀ। ਤੇ ਇਹ ਸਾਡੇ ਵਾਸਤੇ ਜੀ
ਕੀ ਕੀ ਕਾਰਨ ਹੈ ਜਗਾੜੂ ਰੇਹੜੀਆਂ ਜਾਂ ਇਲੈਕਟ੍ਰੋਨਿਕ ਜਿਹੜੀਆਂ ਰੇਹੜੀਆਂ ਅ, ਰਕਸ਼ੇ ਆਉਣ ਦੇ ਕਾਰਨ ਕਿਉਂ ਕਾਰੋਬਾਰ ਤੁਹਾਡਾ ਠੱਪ ਹੋ ਗਿਆ?
ਸਾਡਾ ਠੱਪ ਹੋ ਗਿਆ ਜੀ, ਇਹ ਬੈਟਰੀ ਵਾਲੀਆਂ ਗੱਡੀਆਂ ਆ ਗਈਆਂ ਵਾ, ਇਹਨਾਂ ਕਾਰਨ ਹੋ ਗਿਆ ਜੀ।
ਨਹੀਂ, ਸਮਾਂ ਲੋਕ ਬਚਾਉਣ ਦੇ ਕਾਰਨ ਬੈਟਰੀਆਂ ਵਾਲੀਆਂ ਦੇ ਵਿੱਚ ਬੈਠ ਜਾਂਦੇ ਨੇ।
ਹਾਂਜੀ।
ਤੁਹਾਡੇ ਦੇ ਕੋਲ ਜਿਹੜਾ ਪੈਂਡਲ ਵਾਲਾ ਰਕਸ਼ਾ, ਕੀ ਲੱਗਦਾ ਹੈ ਕਿ ਲੋਕ ਜਿਹੜੇ ਨੇ ਸਮਾਂ ਬਚਾਉਂਦੇ ਨੇ?
ਸਮਾਂ ਹੀ ਬਚਾਉਂਦੇ ਆ ਆਪਣਾ, ਕਹਿੰਦੇ ਵੀ ਦਵਾ ਦਵਾ ਚੱਲ ਜੀਏ ਜੀ, ਬਸ ਇਹੋ ਗੱਲ ਹੈ ਜੀ।
ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਵੀ ਸੋਚ ਆਉਂਦੀ ਹੋਊਗੀ ਕਿ ਆ, ਸਾਡੇ ਕੋਲ ਵੀ ਜਿਹੜਾ ਹੈ ਖਰਚਾ ਪਾਣੀ ਇਸ ਤਰ੍ਹਾਂ ਦਾ ਹੋਵੇ ਜਾਂ ਸਾਡੇ ਕੋਲ ਖੁੱਲ੍ਹਾ ਖਰਚਾ ਹੋਵੇ ਤਾਂ ਅਸੀਂ ਰੇਹੜੀ ਜਿਹੜੀ ਉਹ ਲੈ ਆਈਏ।
ਹਾਂਜੀ ਹਾਂਜੀ, ਕਿਸੇ ਟਾਈਮ ਬਾਊ ਜੀ ਆਉਂਦਾ ਵਾ, ਧਿਆਨ ਮਾਰਦੇ ਆ ਵੀ ਸਾਡੇ ਕੋਲ ਵੀ ਹੋਵੇ ਇਹ ਚੀਜ਼ਾਂ, ਅਸੀਂ ਵੀ ਚਲਾਈਏ, ਪਰ ਹੁਣ ਸਾਡੇ ਕੋਲ ਆਮਦਨ ਨਹੀਂ ਹੈਗੀ ਇੰਨੀ, ਤੇ ਕਿੱਥੋਂ ਲਈਏ?
ਪਰ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਜਿਹੜੇ ਰਕਸ਼ੇ ਨੇ ਇਹ ਬੰਦ ਹੋ ਜਾਣਗੇ, ਤਾਂ ਲੋਕ ਜਿਹੜੇ ਫਿਰ ਇਸ ਦੇ ਉੱਪਰ ਬੈਠਣਗੇ, ਤਾਂ ਤੁਹਾਡੇ ਘਰ ਗੁਜ਼ਾਰਾ ਕਿਵੇਂ ਚੱਲੇਗਾ?
ਵੇਖੋ ਬਾਊ ਜੀ, ਫੇਰ ਕੋਈ ਨਾ ਕੋਈ ਮੱਸਿਆ ਸਮੱਸਿਆ ਹੱਲ ਕਰਨੀ ਪੈਣੀ ਆ। ਜੇ ਇਹਦੇ ਬਾਰੇ ਨਾ ਕੋਈ ਹੋਇਆ ਤੇ ਫਿਰ ਕੋਈ ਸਮੱਸਿਆ ਹੱਲ ਕਰਨੀ ਪੈਣੀ ਸਾਨੂੰ।
ਜੀ ਬਿਲਕੁਲ, ਹੋਰ ਵੀ ਰਕਸ਼ਾ ਚਾਲਕ ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਜੇਕਰ ਅਜਿਹੀਆਂ ਸਮੱਸਿਆ ਦੇ ਨਾਲ ਤੁਸੀਂ ਇਸ ਤਰ੍ਹਾਂ ਸਵਾਰੀ ਨੂੰ ਉਡੀਕਦੇ ਰਹੇ ਤਾਂ ਸਵਾਰੀ ਕਿਵੇਂ ਤੁਹਾਡੇ ਕੋਲ ਆਊਗੀ?
ਬਹੁਤ ਦੂਰ ਹੈ ਇਹ ਕੰਮ, ਬਹੁਤ ਦੂਰ ਹੈ। ਐ ਸਵਾਰੀ ਆ ਰਹੀ ਜੇ।
ਆਸ ਤਾਂ ਹੋਊਗੀ ਕਿਤੇ ਨਾ ਕਿਤੇ ਵੀ ਸਵਾਰੀ ਆਣ ਕੇ ਬੈਠੂਗੀ।
ਆ ਪੱਕੀ ਸਵਾਰੀ ਹੁੰਦੀ ਸਾਡੇ ਕੋਲ।
ਦਿਨ ਦੇ ਵਿੱਚ ਕਿੰਨਾ ਕੁ ਕਮਾ ਲੈਂਦੇ ਹੋ ਫਿਰ ਇਸ ਤੋਂ?
ਬਸ ਦੋ ਸੌ ਡੇਢ ਸੌ ਰੁਪਏ।
ਘਰ ਦਾ ਗੁਜ਼ਾਰਾ ਹੋ ਜਾਂਦਾ?
ਘਰ ਦਾ ਗੁਜ਼ਾਰਾ, ਬੱਚੇ ਕੰਮ ਕਰਦੇ ਆ ਬਸ। ਘਰ ਦੀ ਕ- ਭਾਂਡੇ ਭੁੰਡੇ ਮਾ ਮਾਂਜਦੀ ਲੋਕਾਂ ਦੇ, ਤਾਂ ਗੁਜ਼ਾਰਾ ਹੋ ਜਾਂਦਾ ਜੀ। ਪਰ ਰਕਸ਼ੇ ਦੀ ਕੋਈ ਆਸ ਨਹੀਂ ਹੈਗੀ।
ਕੀ ਕੀ ਕਾਰਨ ਹੈ ਕਿ ਰਕਸ਼ੇ ਜਿਹੜੇ ਨੇ ਬੰਦ ਹੁੰਦੇ ਜਾਂਦੇ ਨੇ?
ਉਹ ਗੁਜ਼ਾਰੂ ਦਾ ਕਰਕੇ ਜਿਹੜਾ ਮੋਟਰਸਾਈਕਲ ਬਣਾਏ ਨਵੇਂ।
ਜਿਹੜੇ ਜਗਾੜੂ ਰੇੜੀ ਹੈ ਜਾਂ ਈ ਰਿਕਸ਼ਾ ਜਿਹੜਾ ਆ ਗਿਆ।
ਹਾਂਜੀ, ਬਹੁਤ ਜ਼ਿਆਦਾ ਉਧਰ ਦੇਖੋ ਕਿੰਨੇ ਉਹ ਆ ਗਏ।
ਲੋਕ ਜਿਹੜਾ ਸਮਾਂ ਬਚਾਉਂਦੇ ਨੇ, ਕਿਉਂਕਿ ਲੋਕਾਂ ਦਾ ਕਿਤੇ ਨਾ ਕਿਤੇ ਇਹ ਵੀ ਹੁੰਦਾ ਹੈ ਕਿ ਅਸੀਂ ਸਮਾਂ ਬਚਾ ਕੇ ਜਿਹੜੀ ਜਗਾੜੂ ਰੇੜੀ ਬਣੀ ਹੋਈ ਹੈ ਜਾਂ ਈ ਰਿਕਸ਼ਾ ਬਣਿਆ ਹੋਇਆ, ਇਲੈਕਟ੍ਰੋਨਿਕ ਰਿਕਸ਼ਾ, ਉਸ ਦੇ ਉੱਤੇ ਬੈਠੀਏ ਤਾਂ ਸਮਾਂ ਜਿਹੜਾ ਹੋਰ ਬਚ ਸਕੇ। ਤਾਂ ਲੋਕ ਮੌਜੂਦ ਨੇ। ਕੀ ਲੱਗਦਾ ਹੈ ਕਿ ਲੋਕਾਂ ਨੇ ਸਮਾਂ ਵੀ ਬਚਾਇਆ ਤਾਂ ਉੱਤੋਂ ਗਰਮੀ ਹੈ, ਤਾਂ ਲੋਕੀ ਜਿਹੜੀ ਗਰਮੀ ਦੀ ਮਾਰ ਤੋਂ ਵੀ ਬਚਦੇ ਜਾਂਦੇ ਨੇ?
ਹਾਂਜੀ।
ਲੋਕੀ ਸਮਝਦੇ ਨੇ ਕਿ ਗਰਮੀ ਤੋਂ ਬਚ ਗਏ ਤਾਂ ਰਕਸ਼ਾ ਜਿਹੜਾ ਹੈ ਈ ਰਿਕਸ਼ੇ ਤੇ ਬੈਠੀਏ।
ਹਾਂਜੀ, ਟਾਈਮ ਬਚਾਉਂਦੇ ਆ, ਇੱਕ ਛਾਂ ਲੱਭਦੇ ਆ ਲੋਕੀ। ਸਾਡੇ ਕੋਲ ਛਾਂ ਨਹੀਂ ਹੈਗੀ।
ਤੇ ਤੁਹਾਡੇ ਕਾਰੋਬਾਰ ਫਿਰ?
ਸਾਡੇ ਬਿਲਕੁਲ ਜ਼ੀਰੋ ਚੱਲ ਗਏ।
ਕੀ ਲੱਗਦਾ ਹੈ ਕਿ ਜੇ ਇਸ ਤਰ੍ਹਾਂ ਕਾਰੋਬਾਰ ਰਿਹਾ ਤਾਂ ਗਰਮੀ ਰਹੀ ਤਾਂ ਕਿੱਥੇ ਜਾਊਗਾ ਗਰੀਬ ਬੰਦਾ?
ਗਰੀਬ ਬੰਦਾ ਮਰਿਆ ਮਰਿਆ, ਭੁੱਖ ਨਾਲ ਵੀ ਮਰਿਆ ਤੇ ਗਰਮੀ ਨਾਲ ਵੀ ਮਰਿਆ, ਦੋ ਪਾਸੇ।
ਆਸ ਹੈ ਕੋਈ?
ਆਸ ਤੇ ਇੱਦਾਂ ਹੀ ਦੋ ਢਾਈ ਸੌ ਰੁਪਏ ਤੋਂ ਵੱਧ ਨਹੀਂ ਹੈਗੀ।
ਮੌਸਮ ਵਿਭਾਗ ਵੱਲੋਂ ਵੀ ਜਿਹੜਾ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ, ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਹੈ, ਤਾਂ ਕੀ ਲੱਗਦਾ ਹੈ ਕਿ ਗਰਮੀ ਦੇ ਵਿੱਚ ਕਦੀ ਫਿਰ ਸੋਚ ਆਈ ਵੀ ਅਸੀਂ ਘਰ ਜਾ ਕੇ ਇਸ ਤੋਂ ਨਾਲੋਂ ਬੈਠ ਜਾਈਏ, ਪਰ ਜਿਹੜਾ ਪਰਿਵਾਰ ਹੈ ਉਹ ਵੀ ਪਿੱਛੇ ਬੈਠਾ ਹੈ?
ਹਾਂਜੀ, ਸੋਚ ਤਾਂ ਬਹੁਤ ਆਉਂਦੀ ਹੈ, ਪਰ ਪਰਿਵਾਰ ਵਾਲੇ ਵੀ ਵੇਖਣਾ ਪੈਂਦਾ ਨਾ। ਜਿਹੜੇ ਸੌ ਦੋ ਸੌ ਜਾਣਗੇ, ਅਸੀਂ ਸੋਚ ਲਈਦਾ ਵੀ ਉਹੀ ਚਲੋ ਸਹੀ।
क्या लग रहा है भैया भी जैसे गर्मी चल रही है, इतनी गर्मी पड़ रही है, गर्मी की वजह से काम जो है सभी बंद हो चुके हैं।
गर्मी की वजह से सारे काम बंद हो रखा है। जो भी रेहड़ी पटरी वाले हैं, साग सब्जी लाता है, वो तुरंत ख़राब हो जाता है। इतना महंगा सब्जी मिल रहा है और यहाँ पर गर्मी कुछ ज़्यादा ही पड़ रहा है आज।
गर्मी में तो सभी का काम जड़ा है बंद हो चुका है।
हाँ, गर्मी में सारे काम बंद हो चुका है।
एक बात है, जो जितना भी बंदा है गरीब है उसको ज़्यादा गर्मी की मार पड़ रही है, और जो अपना बंदा है कमाने वाला घर से बाहर निकलता है उसका तो काम ही चल रहा है, घर का गुजारा कैसे होगा?
घर का गुजारा वही है, गर्मी है तो घूमते हैं, रेहड़ी पटरी लेके घूमते हैं, कुछ ना कुछ गुजारा करना ही पड़ता है, मेहनत करना ही पड़ता है। मेहनत नहीं करोगे तो कहाँ से कमा के खाओगे? बाहर से आए तो बाहर से घूमना ही पड़ता है। Punjab में इतना गर्मी है, कोई घर से निकलता नहीं है।